ਈ ਕੱਲ ਸ਼ਾਮ ਨੂੰ ਅ ਥ੍ਰੀਏਵਾਲ ਚ ਐਸਐਮਓ ਦਾ ਅਪਾਇੰਟਮੈਂਟ ਹੋ ਗਿਆ ਹੈ ਤੇ ਅ ਪਰ ਮੇਰਾ ਜਿਹੜਾ ਮੇਨ ਮੁੱਦਾ ਹੈਗਾ ਸਾਡੀ ਮਜੀਠੇ ਚ ਜਿਹੜਾ ਸੀਐਮਸੀ ਹੈਗਾ ਹਸਪਤਾਲ ਉੱਥੇ ਹੀ ਗਾਇਨਕੋਲੋਜਿਸ ਨਹੀਂ ਹੈ ਤੇ ਅ ਸਪੀਕਰ ਸਾਹਿਬ ਤੁਸੀਂ ਵੀ ਜਾਣਦੇ ਹੋ ਸਾਡੇ ਹਾਊਸ ਚ ਮੇਨਲੀ ਲੀਡਿਸ ਹੈਗੀਆਂ ਸਾਰੇ ਜਾਣਦੇ ਨੇ ਆਪ ਮੰਤਰੀ ਸਾਹਿਬ ਡਾਕਟਰ ਨੇ ਤੇ ਮੀਨ ਹਸਪੀਟਲ ਸਾਡੇ ਹਲਕੇ ਦਾ ਮਜੀਠੇ ਦਾ ਹੈਗਾ ਸੀ ਐਚ ਸੀ ਤੇ ਹੋਰ ਕਿਤੇ ਹਲਕੇ ਚ ਗਾਇਨਕੋਲ ਗਾਇਨਕੋਲੋਜਿਸਟ ਹੈ ਨਹੀਂ ਤੇ ਇੱਕ ਉੱਥੇ ਹੀ ਗਾਇਨਕੋਲੋਜਿਸ ਅਪੁਆਇੰਟਡ ਹੈ ਤੇ ਉੱਥੇ ਵੀ ਗਾਇਨਕੋਲੋਜਿਸ ਇਸ ਵਕਤ ਹੈ ਨਹੀਂ ਮੇਰੇ ਖਿਆਲ 2 ਸਾਲ ਹੋ ਗਏ ਹੋ ਗਏ ਨੇ ਕੋਈ ਲੇਡੀ ਡਾਕਟਰ ਨਹੀਂ ਹੈ ਜੇ ਕੋਈ ਇਮਰਜੈਂਸੀ ਆਉਂਦੀ ਹੈ ਤਾਂ ਉਹਨਾਂ ਨੂੰ ਫਿਰ ਰਿਫਰ ਕੀਤਾ ਜਾਂਦਾ ਜਾਂ ਅੰਮ੍ਰਿਤਸਰ ਜਾਂ ਬਟਾਲਾ ਤੇ ਲੇਡੀਜ਼ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਤੇ ਮੇਰੀ ਇਹੀ ਤੁਹਾਨੂੰ ਰਿਕੁਐਸਟ ਹੈ ਕਿ ਉੱਥੇ ਜਲਦ ਤੋਂ ਜਲਦ ਗਾਇਨਕੋਲੋਜਿਸਟ ਅਪਾਇੰਟ ਕੀਤਾ ਜਾਵੇ ਸਵਾਲ ਪੁੱਛੋ ਜੀ ਉੱਥੇ ਜਲਦੀ ਗਾਇਨਕੋਲੋਜਿਸਟ ਹੀ ਉਹ ਕਰ ਤਾਂ ਹੀ ਅਪਾਇੰਟ ਕੀਤਾ ਜਾਊਗਾ ਜੀ ਕਿਉਂਕਿ ਬਹੁਤ ਉੱਥੇ ਦਿੱਕਤ ਆ ਰਹੀ ਹੈ ਇੱਥੇ ਤਾਂ ਗਾਇਨਕੋਲੋਜਿਸਟ ਨਹੀਂ ਹੈਗਾ ਤੇ ਦੂਜਾ ਚਵਿੰਡਾ ਦੇ ਵੀ ਮੈਡੀਕਲ ਅਫੀਸਰ ਵੀ ਨਹੀਂ ਹੈ ਔਰ ਜਿਹੜਾ ਉਥੇ ਸਾਡਾ ਹਸਪਤਾਲ ਹੈਗਾ ਤੇ ਉਥੇ ਕੋਈ ਵੀ ਨਹੀਂ ਹੈ ਜਿਹੜਾ ਆ ਆਪੀਡੀ ਸੰਭਾਲੇ ਤੇ ਤੁਸੀਂ ਸਵਾਲ ਪੁੱਛੋ ਜੀ ਕਦੋਂ ਤੱਕ ਤੁਸੀਂ ਅਪਾਇੰਟ ਕਰ ਦੋਗੇ ਇੱਕ ਗਾਇਨਕੋਲੋਜਿਸ ਤੁਸੀਂ ਮੈਨੂੰ ਜੇ ਟਾਈਮ ਫਰੇਮ ਦੋ ਇਸ ਟਾਈਮ ਤੱਕ ਕਿਉਂਕਿ 2 ਸਾਲ ਹੋ ਚੁੱਕੇ ਨੇ ਉਥੇ ਕੋਈ ਅਪਾਇੰਟਮੈਂਟ ਨਹੀਂ ਹੋਈ ਹੈ ਤੇ ਇਹ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਨੇ ਕੱਲ ਸ਼ਾਮ ਨੂੰ ਤਰੀਵਾਂਚ ਐਸਐਮਓ ਦਾ ਅਪਾਇੰਟਮੈਂਟ ਹੋ ਗਿਆ ਹੈ ਤੇ ਅ ਪਰ ਮੇਰਾ ਜਿਹੜਾ ਮੇਨ ਮੁੱਦਾ ਹੈਗਾ ਸਾਡੀ ਮਜੀਠੇਚ ਜਿਹੜਾ ਸੀਐਮਸੀ ਹੈਗਾ ਹਸਪਤਾਲ ਉੱਥੇ ਹੀ ਗਾਇਨਕੋਲੋਜਿਸ ਨਹੀਂ ਹੈ ਤੇ ਅ ਸਪੀਕਰ ਸਾਹਿਬ ਤੁਸੀਂ ਵੀ ਜਾਣਦੇ ਹੋ ਸਾਡੇ ਹਾਊਸ ਚ ਮੇਨਲੀ ਲੀਡਿਸ ਹੈਗੀਆਂ ਸਾਰੇ ਜਾਣਦੇ ਨੇ ਆਪ ਮੰਤਰੀ ਸਾਹਿਬ ਡਾਕਟਰ ਨੇ ਤੇ ਮੇਨ ਹਸਪੀਟਲ ਸਾਡੇ ਹਲਕੇ ਦਾ ਮਜੀਠੇ ਦਾ ਹੈਗਾ ਸੀਐਚਸੀ ਤੇ ਹੋਰ ਕਿਤੇ ਹਲਕੇ ਚ ਗਾਇਨਕੋਲ ਗਾਇਨਕੋਲੋਜਿਸਟ ਹੈ ਨਹੀਂ ਤੇ ਇੱਕ ਉੱਥੇ ਹੀ ਗਾਇਨਕੋਲੋਜਿਸ ਅਪੁਆਇੰਟਡ ਹੈ ਤੇ ਉੱਥੇ ਵੀ ਗਾਇਨਕੋਲੋਜਿਸਟ ਇਸ ਤਰ੍ਹਾਂ ਥੈ ਨਹੀਂ ਮੇਰੇ ਖਿਆਲ 2 ਸਾਲ ਹੋ ਗਏ ਹੋ ਗਏ ਨੇ ਕੋਈ ਲੇਡੀ ਡਾਕਟਰ ਨਹੀਂ ਹੈ ਜੇ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਉਹਨਾਂ ਨੂੰ ਫਿਰ ਰਿਫਰ ਕੀਤਾ ਜਾਂਦਾ ਜਾਂ ਅੰਮ੍ਰਿਤਸਰ ਜਾਂ ਬਟਾਲੇ ਤੇ ਲੇਡੀਆਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਤੇ ਮੇਰੀ ਇਹੀ ਤੁਹਾਨੂੰ ਰਿਕੁਐਸਟ ਹੈ ਕਿ ਉਥੇ ਜਲਦ ਤੋਂ ਜਲਦ ਗਾਇਨਕੋਲੋਜਿਸਟ ਅਪੁਆਇੰਟ ਕੀਤਾ ਜਾਵੇ ਤੁਸੀਂ ਸਵਾਲ ਪੁੱਛੋ ਜੀ ਉਥੇ ਜਲਦੀ ਗਾਇਨਕੋਲੋਜਿਸਟ ਉਹ ਕਰ ਤਾਂ ਹੀ ਅਪੁਆਇੰਟ ਕੀਤਾ ਜਾਊਗਾ ਜੀ ਕਿਉਂਕਿ ਬਹੁਤ ਉਥੇ ਦਿੱਕਤ ਆ ਰਹੀ ਹੈ ਇਹ ਤਾਂ ਗਾਇਨਕੋਲੋਜਿਸਟ ਨਹੀਂ ਹੈਗਾ ਤੇ ਦੂਜਾ ਚਵਿੰਡਾ ਦੇ ਵੀ ਮੈਡੀਕਲ ਅਫੀਸਰ ਵੀ ਨਹੀਂ ਹੈ ਔਰ ਜਿਹੜਾ ਉਥੇ ਸਾਡਾ ਹਸਪਤਾਲ ਹੈਗਾ ਤੇ 어 ਉਥੇ ਕੋਈ ਵੀ ਨਹੀਂ ਹੈ ਜਿਹੜਾ ਆ ਆਪੀਡੀ ਸੰਭਾਲੇ ਤੇ ਤੁਸੀਂ ਸਵਾਲ ਪੁੱਛੋ ਜੀ ਕਦੋਂ ਤੱਕ ਤੁਸੀਂ ਅਪਾਇੰਟ ਕਰ ਦੋਗੇ ਇੱਕ ਗਾਇਨਕੋਲੋਜਿਸ ਤੁਸੀਂ ਮੈਨੂੰ ਜੇ ਟਾਈਮ ਫਰੇਮ ਦੋ ਇਸ ਟਾਈਮ ਤੱਕ ਕਿਉਂਕਿ 2 ਸਾਲ ਹੋ ਚੁੱਕੇ ਨੇ ਉਥੇ ਕੋਈ ਅਪਾਇੰਟਮੈਂਟ ਨਹੀਂ ਹੋਈ ਹੈ ਥੈਂਕ ਯੂ ਤੇ ਇਹ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਨੇ ਥੈਂਕ ਯੂ